ਆ ਕੇ ਦੇਖ ਕੇ ਤਸੱਲੀ ਕਰ ਲਿਓ, ਟਰੈਕਟਰ ਵਧੀਆ ਜਾਇਜ਼ ਰੇਟ ਤੇ ਦੇ ਕੇ ਭੇਜਾਂਗੇ ਤੁਹਾਨੂੰ। ਇੰਦਰ ਵੀਰੇ, ਅੱਜ ਜਿਹੜੀ ਤੁਸੀਂ ਸਹੁੰ ਖਾਧੀ ਹੈ, ਪੱਕੇ ਰਹੋ ਮੇਰਾ ਵੀਰ ਹੁਣ।
ਪੱਕੇ ਆ ਵੀਰੇ ਅਸੀਂ ਅਸੀਂ ਤਾਂ ਭੱਜਦੇ ਨਹੀਂ ਹੈਗੇ।
ਪੱਕੇ ਆ, ਠੀਕ ਆ। ਗਜਿੰਦਰ ਬਾਈ ਇਹਨਾਂ ਨੇ ਬਾਈ ਸਭ ਤੋਂ ਪਹਿਲਾਂ ਹੱਥ ਗਜਿੰਦਰ ਬਾਈ
ਅਸੀਂ ਕਿਹਾ ਵੀ ਪਹੁੰਚਾਉਣਾ ਸਾਰੇ ਘਰ ਚ ਪਹੁੰਚਾਉਣਾ ਟਰੈਕਟਰ ਸਵਰਾਜ।
ਬੜੇ ਟਰੱਕ ਦਾ ਇੰਜਣ ਨਹੀਂ ਹੁੰਦਾ, ਉਦਾਂ ਦੀ ਆਵਾਜ਼ ਕਰਦੇ ਆਪਾਂ ਰੇਸ ਮਾਰਦੇ ਨਾ, ਉਵੇਂ ਦੀ ਆਵਾਜ਼ ਆ। ਆਹ ਦੇਖੋ
ਹੁਣ ਹੁਣ ਥੱਲੇ ਕਰ ਲਓ ਫੋਟੋ।
ਆ ਬਾਈ, ਸਹੁੰ ਚੱਕ ਲਈ ਸਵਰਾਜ ਵਾਲਿਆਂ ਨੇ ਸਾਰਿਆਂ ਨੇ ਵੀ।
ਇਹ ਬੈਕਗ੍ਰਾਉਂਡ ਵੀ ਆ ਗਿਆ ਨਾ ਪੰਜਾਬ ਵਾਲਾ।
ਲੋ ਜੀ, ਹਾਂਜੀ ਹਾਂਜੀ,
ਮੈਂ ਕੋਲ ਨੂੰ ਜਾ,
ਲੋ ਜੀ, ਸਾਰੀ ਟੀਮ ਖੜੀ ਆ ਬਾਈ, ਦੇਖੋ।
ਆ ਜਾਓ ਸਰਕਲ ਜਾਂ
ਲੋ ਬਾਈ, ਕੇਕ ਕੱਟਣ ਲੱਗਿਆ ਜੀ।
ਕੇਕ ਕੱਟ ਲਈਏ, ਕੇਕ ਕੱਟ ਦਿਓ ਇੱਕ ਦੋ ਕੇਕ ਕੱਟ ਦੇ ਭਾਈ।
ਆਹ ਬਾਈ ਨੇ ਸਹੁੰ ਚੱਕੀ ਆ ਬਾਈ।
ਆਜੋ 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 ਯਾਰ, ਆ ਜਾ ਯਾਰ।
ਕੋਲ ਨੂੰ ਆ ਜਾਓ।
ਆ ਸਾਡੇ ਗਜਿੰਦਰ ਵੀਰਾ ਖੜਾ ਇੱਧਰ, ਆ ਸਾਡਾ ਬਾਈ ਖੜਾ, ਦੇਖੋ ਗਜਿੰਦਰ ਸਿੰਘ।
ਭਾਈ ਥੋੜਾ ਪਿੱਛੇ। ਹਾਂ
ਲੋ ਜੀ ਬਾਈ, ਕੇਕ ਆ ਬਾਈ। ਜੋਧ ਬਾਈ ਦੀ ਲੁੱਕ ਚੈੱਕ ਕਰੋ, ਵਾਹ ਜੀ ਵਾਹ।
ਠੀਕ ਹੈ।
ਦੇਖੋ ਬਾਈ, ਅੱਜ ਪੂਰੀ ਖੜੇ ਪੂਰੀ ਲੁੱਕ ਚੈੱਕ ਕਰਾਉਣਾ। ਟੈਂ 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 ਟੈਂ।
ਲਾ ਮੈਗਾ ਮਾਡਲ ਹੈ।
ਇੱਕ ਤਾਂ ਬਾਈ ਲੁੱਕ ਇਹੀ ਉੱਪਰ ਤੇ ਸਮਾਈਲ ਬਾਈ ਦੀ ਪੂਰੀ ਸਿਰਾ ਕਰਾਉਂਦੀ ਆਤਾ ਐਨ। ਇੱਧਰ ਸਾਡੇ ਫੋਰਮੈਨ ਸਾਹਿਬ।
ਹੋਰ ਮੈਂ ਸਾਹਿਬ ਇੱਧਰ ਨੂੰ ਆਪਣੇ ਦਰਸ਼ਨ ਦਿਓ।
ਹੋਰ ਵੀਰੇ ਆ ਜਾਓ ਯਾਰ, ਕਿਆ ਹਾਲ ਆ ਵੀਰੇ?
ਵਧੀਆ ਵੀਰੇ, ਵਧੀਆ। ਬਹੁਤ ਵਧੀਆ।
ਕੇਕ ਕੇਕ ਕੱਟ ਲਿਆ ਬਾਈ, ਸਹੁੰ ਚੱਕੀ ਅੱਜ ਇਹਨਾਂ ਨੇ ਸਾਰਿਆਂ ਨੇ ਕੇਕ ਪਰ ਆਏ ਹੱਥ ਕਰਕੇ।
ਸਹੁੰ ਚੱਕਿਆ ਅੱਜ। ਇਹ ਦੇ ਦੇ ਕਦ ਤੱਕ ਬੁਲਾਉਣੇ ਸਹੁੰ ਦੇ।
ਠੀਕ ਆ। ਉਧਰ ਗਜਿੰਦਰ ਕਿੱਥੇ? ਉਹਨੇ ਵੀ ਸਹੁੰ ਚੱਕੀ ਆ। ਗਜਿੰਦਰ ਕਿੱਥੇ?
ਇਹ ਇਹ ਝੂਠੀ ਸਹੁੰ ਖਾਂਦਾ, ਇਹ ਪਰ ਯਕੀਨ ਨਾ ਕਰਿਓ ਬਾਈ।
ਗਜਿੰਦਰ, ਹਾਂ ਹਾਂ ਉਹੀ ਗੱਲ ਆ। ਆ ਖੜਾ ਬਾਈ ਗੁਰਿੰਦਰ ਬਾਈ, ਬਰਾਬਰ ਕਰਿਓ, ਅਸੀਂ ਵੀ ਬਰਾਬਰ ਹਿੱਸਾ ਹੋਣਾ ਚਾਹੀਦਾ। ਇਹ ਲੋ ਬਾਈ, ਗੱਬੇ ਦਾ ਜੋਤ ਝੰਡਾ ਲਾਤਾ ਇਹਨਾਂ ਨੇ ਉਹ ਰੇਟਾਂ ਪਰ।
ਹਾਂ ਬਾਈ, ਸਵਰਾਜ ਟਰੈਕਟਰ ਕਿਸੇ ਨੇ ਲੈਣਾ ਹੁਣ, ਇਹ ਆਪਣੇ ਹੁਣ ਇੱਧਰ ਕਿਸਾਨਾਂ ਦੀ ਰੈਲੀ ਨਿਕਲ ਰਹੀ ਹੈ।
ਠੀਕ ਆ, ਇੱਧਰ ਟਰੈਕਟਰਾਂ 'ਤੇ ਵੀ ਝੰਡੇ ਲਾਏ ਹੋ। ਹਾਂ ਹਾਂ,
ਇਹ ਬਾਈ ਮਨਾ ਰਹੇ ਗਣਤੰਤਰ ਦਿਵਸ, ਠੀਕ ਹੈ ਨਾ? ਵੈਸੇ ਗਲਤ ਉਹ ਯਾਰ ਫਸ ਜਾਂਦਾ ਅੱਖਰ ਵਿੱਚ।
ਪਹਿਲਾਂ ਕਹਿਣਾ ਤਾਂ ਸਿੱਖ ਲੈ ਬਾਈ, ਗਣਤੰਤਰ ਦਿਵਸ,
ਗਣਤੰਤਰ ਜਿਹੜਾ ਮਰਜ਼ੀ ਗੱਲ ਹੈਗਾ ਤਾਂ ਹੈ।
Republicday.
Republicday ਅੱਜ ਛੱਬੀ ਜਨਵਰੀ।
ਹੂੰ
ਉਹ ਦੇਖੋ ਟਰੈਕਟਰ ਜਾ ਰਹੇ ਝੰਡੇ ਝੂਲਦੇ ਕਿਸਾਨੀ ਮੋਰਚੇ ਵਾਲੇ।
ਬਾਈ, ਅੱਜ ਆਪਣੇ ਕਿਸਾਨ ਵੀਰ ਰੈਲੀ ਕੱਢ ਰਹੇ ਆ। ਆਪਾਂ ਨੇ ਆਪਣੇ ਟਰੈਕਟਰ ਸਾਰੇ ਭੇਜਤੇ ਵੀ ਲੈ ਜਾਓ।
ਹਾਂ ਬਸ ਤਿੰਨ ਖੜੇ ਬਾਈ ਉੱਥੇ ਹੁਣ ਗਏ।
ਆਪਣੇ ਕੋਲ ਤਿੰਨ ਖੜੇ ਆ, ਆਪਣੇ ਚਾਰ ਪੰਜ ਟਰੈਕਟਰ ਗਏ। ਠੀਕ ਹੈ, ਚੱਲ ਯਾਰ, ਇਹਨਾਂ ਦਾ ਚੱਕਰ ਕਿਆ ਵੀਰੇ, ਇਹਨਾਂ ਨੂੰ ਕੰਪਨੀ ਵੱਲ ਤੇ ਜ਼ੋਰ ਆ।
ਹਾਂ ਆ ਉਹਦਾ ਪਤਾ ਇਹਨਾਂ ਨੇ ਕਿੱਥੇ ਮਨਾਉਣਾ ਦਾ, ਕੰਪਨੀ ਵਾਲੇ ਖੜ ਗਏ।
ਕੰਪਨੀ ਕੰਪਨੀ ਵਾਲੇ ਆਏ ਵੇ ਨਾ, ਤਾਂ ਕਰਕੇ ਉਹ ਕਰਾਉਣਾ ਪਿਆ ਕੋ।
ਹਾਂ ਆਪਾਂ ਨੇ ਵੀ ਤਾਂ ਕੰਪਨੀ ਨੂੰ ਜਵਾਬ ਦੇਤਾ ਬਾਈ, ਕੋਈ ਕੁਛ ਨਹੀਂ ਮਨਾਉਣਾ ਅਸੀਂ, ਵੀ ਤੁਸੀਂ ਹੁਣ ਵਾਪਸ ਲੰਘ ਜਾਓ।
ਹਾਂ, ਸਾਹ ਮੁੱਕਰ ਗਏ ਆ।
ਅਸੀਂ ਮੁੱਕਰੇ ਬਾਈ।
ਨੌ ਸੌ ਉਣਹੱਤਰ ਬਾਈ ਲੱਗਦਾ ਦੇਣਾ ਇਹਨਾਂ ਨੇ।
ਹਾਂ ਦੇਣੇ।
ਤੇ ਬਾਈ ਆਹ ਆਪਣਾ ਨੌ ਸੌ ਉਣਹੱਤਰ ਇਹਦੇ ਵੈਸੇ ਜੋ ਤਾਂ ਆਪਾਂ ਨੇ ਤਿੰਨ ਚਾਰ ਵਾਰ ਆਲਰੇਡੀ ਦੱਸਿਆ ਵਾ ਸਾਰਾ ਕੁਝ ਟਰੈਕਟਰ ਬਾਰੇ।
ਇਹ ਤਾਂ ਫੁੱਲ ਵੀਡੀਓ ਬਣਾਈ ਵੀ ਚੱਲਦੇ ਦੀ ਬਣਾਈ ਵੀ ਹੈ, ਉਹ ਦੇਖ ਕੇ ਲਈ ਹੋਣੀ।
ਹਾਂ, ਬਾਕੀ ਇੱਕ ਵਾਰ ਮੋਟਾ ਮੋਟਾ ਦੱਸ ਦਿੰਦੇ ਫਿਰ ਵੀ। ਤੇ ਇਹ ਬਾਈ ਸੀ ਆਰ ਡੀ ਇੰਜਣ ਦੇ ਵਿੱਚ ਜਿਹੜੇ ਆ ਰਹੇ ਨੌ ਸੌ ਉਣਹੱਤਰ ਸ਼ਟਲ ਗੇਅਰ ਵਾਲੇ, ਜੋ ਤਾਂ ਇਹਦੇ ਦੋਨੇ ਮਾਡਲ ਆਉਂਦੇ ਹਨਾ, ਵਿਦਆਊਟ ਸ਼ਟਲ ਵੀ ਆਉਂਦਾ ਇਹ ਚ।
ਹਾਂ ਵਿਦਆਊਟ ਇਹਦੇ ਵਿੱਚ ਇਸ ਟਾਈਮ ਟੋਟਲ ਸਾਰੀਆਂ ਫੀਚਰਾਂ ਹੈ।
ਠੀਕ ਆ, ਇਹ ਆਲੇ ਵਿੱਚ।
ਹਾਂ
ਠੀਕ ਆ, ਲੋ ਜੀ ਬਾਈ, ਜੋ ਤੂੰ ਆ ਟਰੈਕਟਰ ਦਾ ਵੀ ਕੱਦ ਕਾਠ ਵੱਲੋਂ ਨਾ, ਯਾਨੀ ਕਿ ਵੀ ਪਝੱਤਰ ਐਚ ਪੀ ਇਹ ਨਾ ਆ ਗਿਆ, ਪਝੱਤਰ ਐਚ ਪੀ ਚ ਆ ਗਿਆ, ਪਝੱਤਰ ਦਾ ਹੀ ਆ।
ਵਧੀਆ ਹੈ, ਪਝੱਤਰ ਦਾ ਹੀ ਕੰਮ ਕਰੀ ਜਾਂਦਾ।
ਹਾਂ, ਉੱਦਾਂ ਕਿੰਨਾ ਇਹ ਪੈਂਹਠ ਚ
ਪੈਂਹਠ ਵਾਲਾ ਤਾਂ ਦੇਖੋ ਸੀ ਆਰ ਡੀ I ਤਾਂ ਪਝੱਤਰ ਦਾ ਕੰਮ ਕਰੀ ਜਾਣਾ ਨੇ, ਇਹਦੀ ਕਿਹੜੇ ਫਿਕਸ ਪਾਵਰ ਆ।
ਕਰੀ ਜਾਣਾ। ਹਾਂ, ਇਹਦੇ ਮੋਡ ਲਾਤੇ ਨਾ ਦੋ ਤਿੰਨ। ਹੂੰ, ਉਹਦਾ ਦੇ ਲਾ ਪੰਪ ਇਹਦਾ ਜਮਾ ਹੀ ਛੋਟਾ ਜਿਹਾ ਕਰਤਾ।
ਪੰਪ ਹੀ ਹਲੇ ਪੰਪ ਕਿਹਨੂੰ ਪੰਪੀ ਹੈ ਛੋਟੀ ਜੀ,
ਹਾਂ, ਪੰਪੀ ਸਾਰਾ ਕੁਝ ਬਾਈ ਇਲੈਕਟ੍ਰੋਨਿਕ ਦੇਤਾ ਹਰੇਕ ਚੀਜ਼ ਨੂੰ। ਤੁਹਾਨੂੰ ਦਿਖਾ ਵੀ ਦਿੰਦੇ ਆ। ਦੇਖ ਲਓ ਪੰਪ ਨੂੰ ਬਾਈ ਸੈਂਸਰ ਲੈਦਾ ਲੱਗਿਆ ਵਾ, ਠੀਕ ਆ।
ਗੱਡੀਆਂ ਵਾਲਾ ਸਿਸਟਮ ਕਰਿਆ ਵਾ ਨਾ।
ਇਹਨੂੰ ਇਹਨੂੰ ਸੈਂਸਰ ਲੈਦਾ ਲੱਗਿਆ ਵਾ, ਠੀਕ ਹੈ ਜੀ। ਇੱਧਰ ਕਲੱਚ ਨੂੰ ਸੈਂਸਰ ਲੈਦਾ ਲੱਗਿਆ ਵਾ, ਬ੍ਰੇਕ ਨੂੰ ਸੈਂਸਰ ਲੈਦਾ ਲੱਗਿਆ ਵਾ, ਠੀਕ ਹੈ ਜੀ। ਉਹ ਥੱਲੇ ਤੁਸੀਂ ਦੇਖ ਸਕਦੇ ਹੋ, ਉਹ ਦੇਖੋ ਮਤਲਬ ਕਿ ਠੀਕ ਹੈ ਜੀ। ਤੇ ਹਰੇਕ ਚੀਜ਼ ਉਧਰ ਲਿਫਟ ਨੂੰ ਵੀ ਸੈਂਸਰ ਆ ਬਾਈ। ਈ ਸੀ ਐਮ ਲੱਗਿਆ ਹੋਇਆ ਇਹਦੇ ਵਿੱਚ, ਕਹਿਣ ਦਾ ਭਾਵ ਸਾਰਾ ਕੁਝ ਇਹਦਾ ਈ ਸੀ ਐਮ ਮਤਲਬ ਕਿ ਆਪਰੇਟ ਕਰਦਾ। ਕੰਪਿਊਟਰ ਹੀ ਮੰਨ ਲਓ ਇੱਕ ਤਰ੍ਹਾਂ, ਜਿੱਦਾਂ ਆਪਣੀਆਂ ਬਾਈ ਹੁਣ ਕਾਰਾਂ ਆ ਰਹੀਆਂ ਨੇ, ਸਾਰਾ ਉਹੀ ਫੰਕਸ਼ਨ ਆ ਲੱਗਿਆ ਵਾ ਈ ਸੀ ਐਮ, ਠੀਕ ਆ।
ਗ੍ਰੇਡ ਇਹਨੂੰ ਸਵਰਾਜ ਵਾਲਾ ਲਾਤਾ।
ਇੱਥੇ ਆਪਣਾ ਆ ਲੱਗਿਆ ਵਾ, ਇਹਦੇ ਵਿੱਚ ਆਪਣਾ ਲਾ ਕੇ ਸਕੈਨਰ ਲਾ ਕੇ ਕੋਈ ਵੀ ਕੋਡ ਆਉਂਦਾ ਇੱਥੇ ਲੱਗਦਾ ਇਹਦਾ ਸਕੈਨਰ, ਠੀਕ ਹੈ ਜੀ।
ਚਾਬੀ ਲਾਈ ਚਲਾ ਕੇ ਦੇਖੀਏ,
ਬਾਕੀ ਹੈਂ ਉਹ ਵਿੱਚੇ ਪਈ ਆ।
ਦੋ ਹੀ ਆ ਤਾਂ।
ਤੇ ਲੋ ਬਾਈ ਸਟਾਰਟਿੰਗ ਚੈੱਕ ਕਰੋ ਟਰੈਕਟਰ ਦੀ। ਦੇਖੋ ਬਾਈ ਜਿਵੇਂ ਬੜੇ ਟਰੱਕ ਦਾ ਇੰਜਣ ਨਹੀਂ ਹੁੰਦਾ ਉਦਾਂ ਦੀ ਆਵਾਜ਼ ਕਰਦੇ ਆਪਾਂ ਰੇਸ ਮਾਰਦੇ ਨਾ, ਉਵੇਂ ਦੀ ਆਵਾਜ਼ ਆ। ਆਹ ਦੇਖੋ, ਤੇ ਇਹਦੇ ਵਿੱਚ ਮੋਡ ਵੀ ਨੇ ਬਾਈ, ਇੱਕੋ ਪਾਵਰ, ਇੱਕ ਹੌਲੇਜ ਆ, ਤਿੰਨ ਮੋਡ ਹੈ ਇਹ ਚ ਬਾਈ। ਚਾਹ ਪਕੌੜੇ, ਚਾਹ ਪਕੌੜਿਆਂ ਅਰੇਂਜਮੈਂਟ ਵੀ ਕਰਿਆ ਹੋਇਆ ਦੇਖੋ। ਆ ਖਾ ਲਾ ਓਏ ਬਾਈ, ਭੁੱਖੜਾ ਸਿਰੇ ਦਾ ਇਹ। ਇਹਨੂੰ ਬਾਈ ਪਿੱਛੇ ਚੱਕਿਆਂ ਵਿੱਚ ਵੀ weight ਆਉਂਦਾ ਏ, ਠੀਕ ਆ। ਪਿਛਲਾ weight ਹੈਗਾ ਸਾਢੇ ਸੈਂਤੀ ਕਿਲੋ ਦੀ ਪਲੇਟ ਆ ਇਹਨੂੰ, ਤੇ ਮੂਹਰੇ ਫਰੰਟ ਤੇ ਇਹਨੂੰ ਦੋ weight ਆਉਂਦੇ ਆ ਬਾਈ। ਲੋ ਜੀ, ਖੜਦਾ ਨਹੀਂ ਬਾਈ, ਆ ਤਸੱਲੀ ਲੈ ਕੇ ਆਊਗਾ ਟਰਾਈ ਐਨ ਟਰੈਕਟਰ ਦੀ। ਟਾਇਰ ਬੜੇ ਆ ਬਾਈ ਪਿਛਲੇ ਅਠਾਰਾਂ ਨੌ ਤੀਹ ਦੇ ਟਾਇਰ ਆ। ਲੈ ਬਾਈ ਟਰਾਈ ਲੈ ਕੇ ਆ ਗਿਆ ਜੋਤ ਬਾਈ।
ਲੋ ਜੀ, ਚਲਾਈ ਘੈਂਟ ਆ ਟਰੈਕਟਰ ਦੀ ਹਨਾ।
ਹਾਂ, ਵਧੀਆ।
ਤਾਂ ਮੈਂ ਵੀ ਲੈ ਲਵਾਂ ਕਿਹੜਾ ਮਾੜਾ ਜਿਹਾ।
ਬਾਅਦ ਵਿੱਚ ਪਹਿਲਾਂ
ਤੈਂ ਰਾ ਥੱਲੇ ਵਾਲੀ ਭੂਰ ਝੂਰ ਜੀ ਛੱਡਤੀ, ਮੋਟੇ ਮੋਟੇ ਖਾ ਗਿਆ ਤੂੰ। ਉਹ ਕਾਹਦੇ ਗੇਰ ਨੇ ਹੁਣ ਜੇਬ ਚ ਪਾ ਲੈ ਇਹਨੂੰ, ਘਰ ਨੂੰ ਲੈ ਜਾ। ਹੁਣ ਕਹਿੰਦਾ ਗੇਰ ਦੇ ਬਾਈ।
ਲਓ ਜੀ ਬਾਈ, ਕਰੋ ਚੈੱਕ ਟਰੈਕਟਰ ਦੀ ਲੁੱਕ। ਮੂਹਰਲੇ ਟਾਇਰ ਜ਼ਿਆਦਾ ਸੋਹਣੇ ਲੱਗਦੇ ਹਾਲ, ਥੋੜੇ ਰਿਮ ਜਿੱਕਣਾ ਨਾ ਬਾਹਰ ਕੱਢੇ ਵੇ, ਇੱਧਰਲੀ ਸਾਈਡ ਕੜਾ ਆਇਆ ਵਾ ਨਾ, ਇਹ ਚ ਟਰੈਕਟਰ ਦੀ ਰੋਬ ਵੱਧ ਪੈਂਦਾ। ਮੈਂ ਜਿਹੜਾ ਅੰਦਰਲੀ ਪਲੇਟ ਹੁੰਦੀ ਜਿੰਨੀ ਡੂੰਘੀ ਹੁੰਦੀ ਆ ਨਾ, ਉਨੀ ਜ਼ਿਆਦਾ ਸੋਹਣੀ ਲੱਗਦੀ ਟਰੈਕਟਰਾਂ 'ਚ। ਅੱਜ ਧੁੱਪਾਂ ਬਾਈ ਵਧੀਆ ਨਿਕਲ ਆਈ ਹਨਾ। ਸਲਾਂਸਰ ਮਾ ਤੇ ਬਾਈ ਆਵਾਜ਼ ਆਉਂਦੀ ਉਹ ਨਹੀਂ ਹੈਗੀ ਇਹਦੀ। ਕੁਛ ਟਰਬੋ ਹੈ, ਕੁਛ ਸੀ ਆਰ ਡੀ I pump ਹੈ। ਬਾਅਦ ਅੰਦਰਲੀ ਉਹ ਦਾ ਲੋਹਾ ਹੀ ਹਿੱਲਦਾ ਪਤਾ ਲੱਗਦਾ ਵੀ ਟਨ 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 ਕਰਦਾ, ਉੱਦਾਂ ਨਹੀਂ ਆਵਾਜ਼ ਆਉਂਦੀ। ਬੜਕ ਬੁੜਕ ਜੀ ਤਾਂ ਖਤਮ ਹੀ ਕਰਤੀ ਸਾਰੀ ਉਹ। ਹਾਲ ਵਿੱਚ ਹੈ ਬਾਈ ਇਸ ਟਾਈਮ।
ਇਹਦੀ ਹੋਲ ਜੇ ਸਭ ਤੋਂ ਬੜੀ ਪਾਵਰ ਹੈ ਹੋਲ
ਹਾਂ, ਇੱਕ ਨਾ ਰੇਸ ਹਜ਼ਾਰ ਚੱਕਰਾਂ ਬਾ ਕਰਕੇ ਨਾ ਫੇਰ ਬਟਨ ਦੇਖ ਸਾਰੇ ਦੱਬ ਕੇ ਲਾਈਨ 'ਚ।
ਹਾਂ,
ਹੁਣ ਹੌਲੇ ਵਿੱਚ ਆ ਬਾਈ, ਹੁਣ ਦੇਖਿਓ ਆਵਾਜ਼ ਆ ਪਾਵਰ ਚ ਘਟ ਜਾਂਦੀ, ਇੱਕ ਮਾ ਹੋਰ ਘਟ ਜਾਂਦਾ।
ਚਾਬੀ ਨਾਲੇ ਬੰਦ ਆ ਬਾਈ, ਕੋਈ ਹੁਣ ਸਾਨੂੰ ਚੋਕ ਖਿੱਚਣ ਦੀ ਲੋੜ ਨਹੀਂ ਹੈਗੀ, ਕਾਰਾਂ ਵਾਲਾ ਹੀ ਸਿਸਟਮ ਆ ਬਾਈ।
ਠੀਕ ਆ। ਹਾਂ, ਕਾਰ ਜਮਾ ਹੀ ਹੈ।
ਬਾਕੀ ਜੋ ਤੇ ਮੇਰੇ ਹੁਣ ਤਾਂ ਜਿਹੜੇ ਹਿਸਾਬ ਨਾਲ ਸੁਣਨ ਚ ਆ ਰਿਹਾ, ਐਂ ਕਹਿ ਰਹੇ ਵੀ ਜਿਹੜੇ ਛੋਟੇ ਪਾਵਰ ਵਾਲੇ ਟਰੈਕਟਰ ਹੈ, ਜਿਹੜੇ ਛੋਟੇ ਆ ਪੱਚੀ ਤੀਹ ਚਾਲੀ ਵਾਲੇ ਵੀ, ਇਹ ਵੀ ਇੱਕ ਡੇਢ ਸਾਲ ਦੇ ਵਿੱਚ ਕਹਿੰਦੇ ਵੀ ਸੀ ਆਰ ਡੀ I ਕਰ ਦੇਣੇ।
ਹੂੰ ਹਾਂ ਹਾਂ, ਅੱਛਾ,
ਹਾਂ, ਯਾਨੀ ਕਿ ਮੈਂ ਸੌ ਪਰਸੈਂਟ ਸ਼ੋਰ ਨਹੀਂ ਹੈਗਾ,
ਸੁਣੀ ਸੁਣਾਈ ਗੱਲ ਹੈ।
ਸੱਤਰ ਪਰਸੈਂਟ ਚਾਂਸ ਹੈਗੇ, ਯਾਨੀ ਕਿ ਕੰਪਨੀ ਵਾਲੇ ਬੰਦਿਆਂ ਤੋਂ ਹੀ ਗੱਲ ਪਤਾ ਲੱਗੀ ਬਾਈ ਇਹ ਵੀ ਟਰੈਕਟਰ ਆ ਸਕਦੇ ਆ ਦੂਜੇ ਵੀ ਸਾਰੇ ਹੀ।
ਅੱਛਾ, ਠੀਕ ਆ।
ਹੂੰ ਕਿਉਂਕਿ ਜੋ ਤਾਂ ਹੋਰ ਆ ਹੁਣ ਜ਼ਿਆਦਾਤਰ ਜਿਹੜੇ ਲੋਕ ਐ ਹੁਣ ਜਿਹਨਾਂ ਮਤਲਬ ਕਿ ਸੀ ਆਰ ਡੀ ਨਹੀਂ ਲੈ ਰਹੇ, ਉਹ ਹੁਣ ਦੂਆ ਟਰੈਕਟਰ ਲੈਣ ਲੱਗ ਗਏ ਛੋਟੀ ਪਾਵਰ ਵਾਲਾ ਹਨਾ।
ਹਾਂ, ਕਿਹੜਾ? ਛੋਟੇ ਪਾਵਰ ਵਾਲੇ, ਹਾਂ ਬਿਲਕੁਲ ਬਾਈ।
ਫੇਰ ਹੁਣ ਕੰਪਨੀਆਂ ਨੇ ਸਕੀਮ ਉਹੀ ਬਣਾਤੀ ਵੀ ਹੁਣ ਟੋਟਲੀ ਟਰੈਕਟਰ ਸੀ ਆਰ ਡੀ ਕਰੋ, ਆਪਸ਼ਨ ਛੱਡੋ ਹੀ ਨਾ, ਠੀਕ ਨੀ।
ਹਾਂ ਬਿਲਕੁਲ,
ਬਾਕੀ ਬਾਈ ਹੁਣ ਤਕਨੀਕ ਦੇ ਨਾਲ ਚੱਲਣਾ ਪੈਣਾ, ਜ਼ਮਾਨੇ ਨਾਲ ਬਦਲਣਾ ਪੈਣਾ ਬਾਈ।
ਟਾਈਮ ਨਾਲ ਬਦਲਣਾ ਪੈਂਦਾ ਬਾਈ।
ਹਾਂ, ਬਾਕੀ ਜੋ ਮੇਰੇ ਇੱਕ ਗੱਲ ਹੈਗੀ ਆ ਵੀ ਇਹਨਾਂ ਟਰੈਕਟਰਾਂ ਦਾ ਥੋੜਾ ਰੇਟ ਵੱਧ ਹੈ, ਜਿਹੜਾ ਜਾਣੀ ਕਿ ਛੋਟਾ ਜ਼ਿਮੀਦਾਰ ਹੈ ਉਹਨੂੰ ਥੋੜਾ ਜਿਹਾ ਦਿੱਕਤ ਆਉਣੀ ਆ ਬਾਈ, ਠੀਕ ਨੀ, ਕਿਉਂਕਿ ਹਰੇਕ ਬੰਦੇ ਦਾ ਬਜਟ ਬਾਈ ਇੰਨਾ ਹੁੰਦਾ ਨਹੀਂ ਜੋਤ।
ਹਾਂ, ਉਹ ਤਾਂ ਹੈਗਾ, ਉਹਨੂੰ ਔਖਾ ਹੋ ਜਾਣਾ। ਬਿਲਕੁਲ। ਚੀਜ਼ ਲੈਣੀ ਪਹਿਲਾਂ ਤਾਂ ਰੇਟ ਵੱਧ ਮਿਲਣੀ ਆ, ਫਿਰ ਰਿਪੇਅਰ ਵੀ ਮਹਿੰਗੀ ਆ ਇਹਦੀ।
ਹਾਂ, ਉਹੀ ਗੱਲ ਹੈ। ਹਾਂ ਸਾਰਾ, ਹਾਂ ਫੇਰ ਵੀ ਮਹਿੰਗੀ।
ਤੇ ਬਾਕੀ ਚਲੋ ਬਾਈ ਹੁਣ ਆਪਾਂ ਇਹਦੇ ਵਿੱਚ ਬਹੁਤਾ ਜ਼ਿਆਦਾ ਆਰਗੂਮੈਂਟ ਨਹੀਂ ਕਰ ਸਕਦੇ।
ਨਾ ਆਪਾਂ ਨੂੰ ਪਤਾ, ਬਾਕੀ ਟਾਈਮ ਦੱਸੂ ਕਿਹਦਾ ਬੋਲ ਬਾਲਾ ਬਾਈ ਜਿਆਦੇ।
ਹਾਂ, ਕਿਉਂਕਿ ਫਿਲਹਾਲ ਦਾ ਜਿਹਨਾਂ ਨੇ ਲਏ ਆ ਟਰੈਕਟਰ ਯਾਰ, ਸਭ ਕਹਿੰਦੇ ਵੀ ਠੀਕ ਆ ਟਰੈਕਟਰ ਵੀ ਵਧੀਆ, ਮਾੜੀ ਚੀਜ਼ ਨਹੀਂ ਹੈਗੀ।
ਹੂੰ ਬਸ ਠੀਕ ਆ।
ਸਵਰਾਜ ਤਾਂ ਊਂ ਵੀ ਲੋਕ ਜੋਤ ਯਾਰ ਭਰੋਸਾ ਬਹੁਤ ਕਰਦੇ ਆ।
ਬਹੁਤ ਬਹੁਤ ਬਿਲਕੁਲ।
ਹਾਂ, ਯਾਨੀ ਕਿ ਮਾਰਕੀਟ ਦੇ ਪੱਖੋਂ ਟਰੈਕਟਰ ਇਹ ਇਹਨਾਂ ਦੀ ਹੈਗੀ ਅੱਜ ਵੀ ਕੱਲ ਨੂੰ ਵੀ।
ਠੀਕ ਆ, ਠੀਕ ਆ ਬਾਈ।
ਹਾਂ,
ਇਹ ਫੋਟੋ ਖਿੱਚ ਕੇ ਵੇਖੀ। ਇਹ ਪਹਿਲਾਂ ਪਤਾ ਨਹੀਂ, ਆਪਾਂ ਪਹਿਲਾਂ
ਤੇ ਬਾਈ ਗੁਰਜਿੰਦਰ ਵੀਰ ਆ ਗਿਆ ਸਾਡਾ। ਗੁਰਜਿੰਦਰ ਵੀਰੇ ਕਿਆ ਹਾਲ ਹੈ?
ਬਾ ਵਧੀਆ ਵੀਰੇ, ਤੁਸੀਂ
ਗੁਰਜਿੰਦਰ ਵੀਰੇ ਅੱਜ ਜਿਹੜੀ ਤੁਸੀਂ ਸਹੁੰ ਖਾਧੀ ਆ ਪੱਕੇ ਰਹੋ ਮੇਰਾ ਵੀਰ, ਹੁਣ ਪੱਕੇ ਆ?
ਪੱਕੇ ਆ ਵੀਰੇ ਅਸੀਂ ਅਸੀਂ ਤਾਂ ਭੱਜਦੇ ਨਹੀਂ ਹੈਗੇ।
ਠੀਕ ਆ। ਗੁਰਜਿੰਦਰ ਬਾਈ ਇਹਨਾਂ ਨੇ ਬਾਈ ਸਭ ਤੋਂ ਪਹਿਲਾਂ ਹੱਥ ਗੁਰਜਿੰਦਰ ਬਾਈ,
ਅਸੀਂ ਕਿਹਾ ਵੀ ਪਹੁੰਚਾਉਣਾ ਸਾਰੇ ਘਰ ਚ ਪਹੁੰਚਾਉਣਾ ਟਰੈਕਟਰ ਸਵਰਾਜ,
ਯਾਨੀ ਕਿ ਅਸੀਂ ਸਹੁੰ ਇਹਦੀ ਖਾਧੀ ਕਿ ਹੋਰ ਵੀ ਕੋਈ ਲਿਆ ਪੁਰਾਣਾ? ਇਹੀ ਇਕੱਲਾ ਪੁਰਾਣਾ ਵੀ ਘਰ ਘਰ ਵਿੱਚ ਸਵਰਾਜ ਪਹੁੰਚਾਉਣਾ।
ਵੀ ਟਰੈਕਟਰ ਲੈ ਕੇ ਆਉਣਾ ਬਸ। ਹਾਂ
ਠੀਕ ਆ। ਤੇ ਬਾਈ ਸਭ ਤੋਂ ਪਹਿਲਾਂ ਹੱਥ ਗੁਰਜਿੰਦਰ ਬਾਈ ਨੇ ਕੱਢਿਆ ਤਾਂ ਸਹੁੰ ਖਾਣ ਨੂੰ। ਠੀਕ ਆ। ਤੇ ਗੁਰਜਿੰਦਰ ਬਾਈ ਕੱਲ੍ਹ ਨੂੰ ਅਸੀਂ ਤੁਹਾਡੀਆਂ ਚੱਕ ਕੇ ਵੀਡੀਓ ਜਦੇ ਪੂਰੇ ਕਰਿਆ, ਦੇਖੋ ਬਾਈ ਸਹੁੰ ਖਾਂਦੇ ਗੁਰਜਿੰਦਰ ਸਭ ਤੋਂ ਪੂਰੇ।
ਪਾ ਦੇ ਵੀਰੇ, ਕੋਈ ਗੱਲ ਨਹੀਂ ਯਾਰ, ਤੈਨੂੰ ਜਵਾਬ ਜਵਾਬ ਦੇਣਾ।
ਨਾ ਬਾਈ ਇਹਦਾ ਤੁਹਾਨੂੰ ਪਤਾ ਵੀ ਕੰਪਨੀ ਵਾਲੇ ਜਿੱਦਾਂ ਉਹਨਾਂ ਨੇ ਕਹਿੰਦਾ ਉੱਕਣਾ ਉਹਨਾਂ ਦਾ ਮੰਨਣਾ ਪੈਂਦਾ ਹਨਾ, ਪਾਲਿਸੀ ਹੁੰਦੀ ਕੰਪਨੀ ਦੀ, ਤੇ ਆਪਾਂ ਆਪਾਂ ਉਹਨੂੰ ਮਨਾ ਨਹੀਂ ਕਰ ਸਕਦੇ ਹੈਗੇ ਵੀ ਅਸੀਂ ਨਹੀਂ ਕਰਨਾ ਹਨਾ।
ਹੂੰ ਹੂੰ ਫੰਕਸ਼ਨ ਮਨਾਉਣਾ ਪੈਂਦਾ ਨਾ, ਨਹੀਂ ਆਪਾਂ ਤਾਂ ਲਾਲ ਕਿਲੇ ਤੇ ਜਾ ਕੇ ਚੜ੍ਹਦੇ ਸੀਗੇ, ਠੀਕ ਹੈ ਕਿ ਨਹੀਂ?
ਹਾਂ, ਮਨਾਉਣਾ ਪੈਂਦਾ ਬਾਈ। ਹਾਂ ਉਹੀ ਗੱਲ ਆ ਬਾਈ।
ਹੁਣ ਇੱਥੇ ਤਿਰੰਗਾ ਲਹਿਰਾਉਣਾ ਪਿਆ ਸਾਨੂੰ।
ਠੀਕ ਆ। ਹਾਂ, ਨਾ ਨਾ ਠੀਕ ਆ ਬਾਈ, ਕੋਈ ਗੱਲ ਨਹੀਂ, ਰਹਿੰਦੇ ਤਾਂ ਆਪਾਂ ਫਿਰ ਵੀ ਇੰਡੀਆ 'ਚ ਆ, ਠੀਕ ਨਹੀਂ।
ਹੂੰ
ਤੇ ਗਿੰਦਰ ਵੀ ਆਹ ਟਰੈਕਟਰ ਦੀ ਡਿਲੀਵਰੀ ਆ।
ਹਾਂਜੀ।
ਠੀਕ ਆ। ਇੱਕ ਦਿਨ ਬਾਈ ਗਿੰਦਰ ਤੈਨੂੰ ਵੀ ਦੱਸਦਾ, ਇੱਕ ਦਿਨ ਬਾਈ ਦਾ ਨਾ ਕਮੈਂਟ ਆਇਆ ਥੱਲੇ, ਉਦੋਂ ਤੁਹਾਡੇ ਨਾ ਉਹਦੇ ਬਾਰਾਂ ਤੇਰਾਂ ਟਰੈਕਟਰ ਖੜੇ ਤੇ ਸਵਰਾਜ, ਹੁਣ ਪਤਾ ਨਹੀਂ ਕਿੱਥੇ ਚਲੇ ਗਏ ਤੁਹਾਡੇ, ਉਹ ਵਿਕ ਗਏ ਸਾਰੇ?
ਹੂੰ ਦੇਖੇ ਵੀਰੇ। ਹੂੰ
ਅੱਛਾ। ਤੇ ਉਦੋਂ ਬਾਈ ਕਹਿੰਦਾ ਯਾਰ, ਉਹ ਬਾਈ ਸੀਗਾ ਉਧਰ ਦਾ ਗੁਰਦਾਸਪੁਰ ਤੇ, ਉਹ ਬਾਈ ਕਹਿੰਦਾ ਯਾਰ ਵੀ ਸਾਡੇ ਵੀ ਤੁਹਾਡੇ ਜਿੰਨੇ ਵੀ ਸਾਡੇ ਉਹ ਖੜੇ ਹੁੰਦੇ ਸਵਰਾਜ, ਉਨੇ ਹੀ ਸਾਡੇ ਨੌ ਸੌ ਉਣਹੱਤਰ ਆ, ਨੌ ਸੌ ਤਰੇਹਠ ਵੀ ਤੁਹਾਡੇ ਕਾਹਤੋਂ ਨਹੀਂ ਹੁੰਦੇ ਉਹ ਟਰੈਕਟਰ?
ਅੱਛਾ, ਉਹ ਐ ਨਾ ਬੈਲਟ ਹੁੰਦੀ ਇੱਕ ਤਰ੍ਹਾਂ ਦੀ, ਜਿਵੇਂ ਆਪਣੇ ਹੁਣ ਸਾਰੇ ਮਤਲਬ ਵੱਧ ਅੱਠ ਸੌ ਪਚਵੰਜਾ ਜਾਂਦਾ ਉਹਨਾਂ ਦੇ, ਜਾਂ ਹੋਊ ਖੇਤੀ ਪੱਤੀ ਬੜੀ ਹੋਣੀ ਆ, ਤਾਂ ਕਰਕੇ ਆਪਣੇ ਕਮਰਸ਼ੀਅਲ ਆ ਜਾਂਦਾ।
ਅੱਛਾ, ਹਾਂ ਹਾਂ, ਉਹਨਾਂ ਦੇ ਉਹ ਵੱਧ ਵਿਕਦੇ, ਹਾਂ ਉਹੀ ਗੱਲ ਆ। ਹੂੰ। ਤੇ ਲੋ ਬਾਈ ਅਰਜਨ ਵੀ ਆ ਗਿਆ, ਗੁਰਜਿੰਦਰ ਬਾਈ ਦਊਗਾ ਜਾਣਕਾਰੀ ਇਹਦੇ ਬਾਰੇ। ਗੁਰਜਿੰਦਰ ਵੀਰੇ ਵਿੱਚ
ਵੀਰੇ ਫੋਨ ਹੀ ਬਹੁਤ ਆਉਂਦੇ ਨੇ ਜੱਗੂ ਨੂੰ, ਕੀ ਕਰੀਏ? ਜੋ ਤਾਂ ਇੰਨੇ ਫੋਨ ਕਾਹਦੇ ਆਉਂਦੇ ਨੇ ਕਿਹਨੂੰ? ਜੱਗੂ ਨੂੰ ਫੋਨ ਚੱਕਦਾ ਨਹੀਂ ਉਹ ਫਿਰ ਫੋਨ ਕਰਨੇ ਗਾਲਾਂ ਕੱਢਦੇ ਨੇ।
ਉਹ ਫੋਨ ਤਾਂ ਉਹਨੇ ਆਉਣਾ ਹੀ ਆ ਬਾਈ। ਆ ਗਾਲਾਂ ਬਾਈ ਕੋਈ ਨਹੀਂ ਕੱਢਦਾ, ਐ ਤਾਂ ਦੋ ਚਾਰ ਕੱਢ ਵੀ ਦਿੰਨੇ ਆ, ਢੀਠ ਹੋ ਗਏ ਆਪਾਂ ਹੁਣ ਥੋੜੇ ਜਿਹੇ।
ਚੱਲ ਕੋਈ ਨਾ ਯਾਰ, ਫਿਰ ਕੀ ਆ, ਕਹਿੰਦੇ ਨੇ ਵੀ ਜੇ ਪਲੱਸ ਪੁਆਇੰਟ ਤਾਂ ਮਾਈਨਸ ਵੀ ਹੁੰਦੇ ਨੇ ਜੱਗੂ, ਐਕਸੈਪਟ ਆਪਾਂ ਨੂੰ ਕਰਨੇ ਚਾਹੀਦੇ ਨੇ ਵੀ।
ਹਾਂ ਨਾ ਕੋਈ ਨਾ ਯਾਰ, ਕੱਢਣ ਵਾਲੇ ਕੱਢੀ ਜਾਂਦਾ, ਆਪਾਂ ਗੁੱਸਾ ਨਹੀਂ ਕਰਦੇ ਕਿਸੇ ਦੀ ਗੱਲ, ਸਭ ਆਪਣੇ ਭੈਣ ਭਾਈ ਆ।
ਨਾ ਨਾ ਗੁੱਸਾ ਕਰਕੇ ਬਈ ਗੱਲ
ਜੇ ਕਿਸੇ ਨੂੰ ਇਹ ਗਾਲਾਂ ਕੱਢ ਕੇ ਖੁਸ਼ੀ ਮਿਲਦੀ ਆ ਬਾਈ ਤਾਂ ਵੀ ਕੋਈ ਚੱਕਰ ਨਹੀਂ, ਠੀਕ ਨੇ।
ਹੂੰ ਹੁੰਦੇ ਨੇ।
ਇੰਦਰ ਵੀਰੇ ਕਿੰਨਾ ਆਪਣਾ ਬਾਈ ਮਾਡਲ ਹੈ ਇਹ?
ਇਹ ਬਾਈ ਮਾਡਲ ਆ ਜੀ,
ਲੋ ਜੀ ਬਾਈ ਕੰਡੀਸ਼ਨ ਸ਼ਾਇਦ ਆਪਾਂ ਬਾਈ ਪਰਸੋਂ ਜਾਂ ਚੌਥੇ ਵੀਡੀਓ ਪਾਈ ਸੀ ਟਰੈਕਟਰ ਦੀ,
ਚੌਦਾਂ ਸੌ ਘੰਟੇ ਚੱਲਿਆ, ਚੌਦਾਂ ਸੌ ਚੱਲਿਆ, ਚੌਦਾਂ ਸੌ ਬਾਰਾਂ ਪੁਆਇੰਟ ਚਾਰ
ਚੌਦਾਂ ਸੌ ਘੰਟੇ ਚੱਲਿਆ ਹੋਇਆ ਬਾਈ ਟਰੈਕਟਰ।
ਰੀਜਨਲ।
ਟਾਇਰ ਬਾਈ ਨਾਲ ਦੇ ਨੇ, ਸੱਤਰ ਪੈਸੇ ਕੰਡੀਸ਼ਨ ਹੋਊਗੀ, ਸੱਤਰ ਦੇ ਉੱਪਰ ਹੈ, ਘੱਟ ਨਹੀਂ ਹੈਗੀ।
ਇਹ ਇੱਧਰ ਪੈਸੇ
ਠੀਕ ਆ। ਮੁਰਲੇ ਟਾਇਰ ਬਾਈ ਵੱਧ ਹੋਣਗੇ ਅੱਸੀ ਪੈਸੇ, ਬੰਪਰ ਲੱਗਿਆ ਵਾ ਬਾਈ।
ਟਰੈਕਟਰ ਬਾਈ ਉਦਾਂ ਦੱਸਿਆ ਬਾਈ ਇਹਨਾਂ ਨੇ ਵਿੱਚ ਕੱਟਿਆ ਹੋਇਆ, ਬਾਈ ਇਹਨਾਂ ਤੋਂ ਨਵਾਂ ਟਰੈਕਟਰ ਲੈ ਗਏ ਤੇ ਬਾਈ ਇਹਦਾ ਮੈਂ ਨਵਾਂ ਟਰੈਕਟਰ ਦਿੱਤਾ ਅੱਠ ਸੌ ਪਚਵੰਜਾ।
ਹਾਂਜੀ ਵੀਰੇ।
ਅੱਛਾ ਠੀਕ ਆ। ਕੋਈ ਬਾਈ
ਇਹ ਟੂ ਸਪੀਡ ਸੀ, ਉਹ ਥ੍ਰੀ ਸਪੀਡ ਲੱਗ ਗਈ ਨੇ।
ਅੱਛਾ ਬੰਦੇ ਜਾਣੀ ਕਿ ਦੋ ਸਪੀਡਾਂ ਲੈ ਕੇ ਤਿੰਨ ਸਪੀਡਾਂ ਵਾਲਾ ਲੈ ਗਏ। ਠੀਕ ਆ।
ਹਾਂ, ਤਿੰਨ ਸਪੀਡ ਵਾਲਾ।
ਉੱਦਾਂ ਬਾਈ ਟਰੈਕਟਰ ਕਮੀ ਪੇਸ਼ੀ ਕੋਈ?
ਕੋਈ ਕਮੀ ਪੇਸ਼ੀ ਨਹੀਂ, ਬਾਕੀ ਜੋ ਤੂੰ ਚਲਾ ਕੇ ਦੇਖਿਆ।
ਬਾਈ ਨਵਾਂ ਹੀ ਪਿਆ ਨਾ, ਕਾ ਦੇਖਣਾ ਚੀਜ਼ ਤਾਂ ਪੁਰਾਣੀ ਹੋਊਗੀ,
ਠੀਕ ਆ। ਤੇ ਕਮੀ ਪੇਸ਼ੀ ਵਾਲੀ ਬਾਈ ਕੋਈ ਗੱਲ ਨਹੀਂ, ਗਜਿੰਦਰ ਬਾਈ ਦੀ ਪੂਰੀ ਜ਼ਿੰਮੇਵਾਰੀ ਆ। ਠੀਕ ਆ ਬਾਈ।
ਗਾਰੰਟੀ ਦੂੰਗੇ ਬਾਈ ਇਹ ਤਾਂ।
ਬਾਈ ਇੱਧਰ ਜ਼ਿੰਮੇਵਾਰੀ ਪੂਰੀ ਬਾ।
ਪੂਰੀ ਹੈ ਵੀਰੇ ਜ਼ਿੰਮੇਵਾਰੀ।
ਠੀਕ ਆ ਬਾਈ।
ਅਸੀਂ ਤਿੰਨ ਜਾਣੇ ਇੱਥੇ ਹੀ ਹੁੰਦੇ, ਜਦ ਮਰਜ਼ੀ ਆਏ ਟੱਕਰ ਲਿਓ। ਚਾਹੇ ਜੋਤ ਮਿਲ ਗਿਆ, ਜੋਤ ਨੂੰ ਫੜ ਲਿਓ ਵੀ ਭਾਈ ਟਰੈਕਟਰ ਚੋਂ ਆਹ ਕਮੀ ਨਿਕਲੀ, ਜੱਗੂ ਨੂੰ ਮਿਲ ਗਿਆ, ਜੱਗੂ ਨੂੰ
ਹਾਂ ਠੀਕ, ਹਾਂ ਬਿਲਕੁਲ ਬਿਲਕੁਲ
ਯਾਰ ਕਮੀ ਤਾਂ ਬਾਈ ਵੀਹ ਸਾਲ ਪੁਰਾਣਾ ਟਰੈਕਟਰ ਚ ਨਿਕਲੇ ਕਰਦੀ।
ਫੜ ਲਿਓ। ਹਾਂ, ਇਹਦਾ ਇੱਕ ਸਾਲ ਦੋ ਸਾਲ।
ਬਾਈ। ਇਹਦੀ ਤਿੰਨ ਚਾਰ ਦਿਨ ਪਹਿਲਾਂ ਗਜਿੰਦਰ ਵੀਰੇ ਵੀਡੀਓ ਪਾਈ ਦੀ, ਬਹੁਤ ਵੀਰਾਂ ਦੇ ਫੋਨ ਵੀ ਆਏ।
ਅੱਛਾ ਜੀ।
ਕਈ ਵੀਰ ਫੋਨ ਤੇ ਯਾਰ ਕਹੀ ਗਏ ਬਈ ਲਾਸਟ ਕਿੰਨਾ ਦੇਣਾ। ਮੈਂ ਬਾਈ ਨਾਲ ਫਿਰ ਆਪਾਂ ਹਰੇਕ ਨੂੰ ਉਹੀ ਗੱਲ ਕਹਿੰਦੇ ਆ ਵੀ ਯਾਰ ਵੀ ਸੌਦਾ ਨਹੀਂ ਹੋਣਾ ਵੀਰੇ ਫੋਨ ਤੇ।
ਹਾਂ, ਜਿਹਨੇ ਵੀ ਮੇਰੇ ਵੀਰ
ਠੀਕ ਆ। ਉੱਚਾ ਮਾਡਲ ਆ ਟਰੈਕਟਰ, ਆ ਕੇ ਦੇਖ ਕੇ ਬਾਈ ਸੌਦਾ ਕਰ ਲਿਓ।
ਆ ਕੇ ਟਰਾਈ ਮਾਰ ਕੇ ਆਪਣਾ ਸਾਰਾ ਕੁਝ ਕੰਡੀਸ਼ਨ ਦੇ।
ਹਾਂ ਜਿੱਥੇ ਤੱਕ ਆਪਾਂ ਨੂੰ ਪੁੱਗਦਾ ਹੋਇਆ, ਜੋ ਮਾਰਕੀਟ ਰੇਟ ਆ ਉਹਦੇ ਵਿੱਚ ਟਰੈਕਟਰ ਦਊਂਗੇ, ਠੀਕ ਨਹੀਂ? ਹਾਂ ਤੇ ਮੇਰਾ ਵੀਰ ਬਾਈ ਪਲੀਜ਼ ਬੇਨਤੀ ਹੈ ਵੀ ਫੋਨ ਤੇ ਨਾ ਡੀਲ ਕਰਿਆ ਕਰੋ ਵੀਰੇ, ਨਾ ਫੋਨ ਤੇ ਡੀਲ ਹੋਣੀ ਆ। ਅੱਜ ਤੱਕ ਕਦੇ ਸਾਡਾ ਸੌਦਾ ਬਣਿਆ ਨਹੀਂ ਹੈ ਫੋਨ ਤੇ। ਠੀਕ ਹੈ ਜੀ। ਤੇ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਬਾਈ, ਆ ਕੇ ਦੇਖ ਕੇ ਤਸੱਲੀ ਕਰ ਲਿਓ। ਟਰੈਕਟਰ ਵਧੀਆ ਜਾਇਜ਼ ਰੇਟ ਤੇ ਦੇ ਕੇ ਭੇਜਾਂਗੇ ਤੁਹਾਨੂੰ। ਵੀਰ ਆਪਣੇ ਬਹੁਤ ਖਾਸ ਨੇ, ਕੋਈ ਚੱਕਰ ਨਹੀਂ ਹੈਗਾ, ਘਾਟਾ ਨਹੀਂ ਤੁਹਾਨੂੰ ਪੈਣ ਦਿੰਦੇ। ਬਾਕੀ ਵੀ ਇਹਨਾਂ ਕੋਲ ਹੋਰ ਵੀ ਟਰੈਕਟਰ ਬਾਈ ਕਈ ਖੜੇ ਨੇ ਸੈਕਿੰਡ ਹੈਂਡ, ਛੋਟੇ ਮਹਿੰਦਰੇ, ਮਹਿੰਦਰੀਆਂ, ਸਾਰਾ ਕੁਝ ਖੜਾ ਵੀ ਇਹਨਾਂ ਕੋਲ। ਤੇ ਬਾਈ ਆਹ ਟਰੈਕਟਰ ਦੀ ਕਦ ਕਰਨੀ ਡਿਲੀਵਰੀ ਤੁਸੀਂ ਨੌ ਸੌ ਉਣਹੱਤਰ ਦੀ?
ਕੀ ਹਾਲ ਹੈ ਜੀ?
ਹੈ ਬਾਈ ਨੌ ਸੌ ਉਣਹੱਤਰ ਕਦੋਂ ਦੇ ਰਹੇ ਹੋ ਤੁਸੀਂ?
ਹਾਂਜੀ। ਇਹ ਬੰਦਾ ਤਾਂ ਕੋਈ ਦਿਨ ਦੁਨ ਕਢਾਇਆ, ਮੈਨੂੰ ਲੱਗਦਾ ਸ਼ਾਇਦ ਐਤਵਾਰ ਨੂੰ ਲੈ ਕੇ ਜਾਣ।
ਅੱਛਾ
ਹੂੰ,
ਯਾਰ ਬੰਦਾ ਗਰਮੀ ਲੱਗਣ ਲੱਗ ਗਈ।
ਠੀਕ ਆ, ਮਤਲਬ ਕਿ ਕਿਸੇ ਵੀ ਟਾਈਮ ਲੈ ਬਾਈ। ਜੋਧ ਬਾਈ ਨੇ ਕੋਟ ਖੋਲਤਾ ਅੱਜ, ਧੁੱਪਾਂ ਵੀ ਬਾਈ ਕਈ ਦਿਨ ਬਾਅਦ ਨਿਕਲੀ ਆ।
ਦੱਸ ਦੀ ਅੱਜ ਧੁੱਪਾਂ ਵੈਸੇ।
ਠੀਕ ਆ ਬਾਈ।
ਹੂੰ, ਚੁੱਭਦੀ ਆ ਯਾਰ ਲੱਤ ਨੂੰ।
ਮੁੰਡਾ ਹਜੇ ਵੀ ਪੁਰਾਣੇ ਕਲਚਰ ਨਾਲ ਜੁੜਿਆ ਹੋਇਆ, ਦੇਖ ਲਾ ਆਹ ਕੋਟੀਆਂ ਥੋੜ੍ਹੀਆਂ ਜਿਹੀਆਂ ਉਹ ਵਾਲੀਆਂ
ਨਾ ਬਸ ਠੀਕ ਹੈ, ਨਾਰਮਲ ਸਾਈਜ਼ ਹੈ।
ਬਾਈ। ਲੁੱਕ ਲੁੱਕ ਮੈਟਰ ਕਰਦੀ, ਕੱਪੜਿਆਂ ਨਾਲ ਕੋਈ ਫਰਕ ਨਹੀਂ ਪੈਂਦਾ।
ਵੈਸੇ ਇੱਕ ਗੱਲ ਆ ਜੱਗੂ, ਅੱਗੇ ਤੇ ਪਰਨਾ ਬੰਨੇ ਹੁੰਦਾ, ਅੱਜ ਘੈਂਟ ਲੱਗਦਾ।
ਹਾਂ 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 ਪੱਗ ਨਾਲ ਘੈਂਟ ਲੱਗਦਾ।
ਉਹ ਪੱਗ ਮੈਂ ਤਾਂ ਨਹੀਂ, ਮੈਂ ਤੁਹਾਨੂੰ ਪਤਾ ਘੜੀ ਮਸਤ ਕਾਲੇ ਕਰਨੇ ਪੈ ਜਾਂਦੇ।
ਹੂੰ ਅੱਜ ਬਾਈ ਬਾਈ ਜਾ ਰਿਹਾ ਪਾਰਟੀ ਤੇ, ਆਪਾਂ ਉੱਥੇ ਜਾ ਕੇ ਵੀ ਸ਼ੂਟ ਕਰਾਂਗੇ ਥੋੜਾ ਬਹੁਤ।
ਆਪਾਂ ਨੂੰ ਤਾਂ ਕਿਹਾ ਨਹੀਂ ਯਾਰ ਇਹਨੇ ਉਹ।
ਨਹੀਂ ਬਾਈ, ਨਹੀਂ ਨਹੀਂ ਵੀਰੇ, ਇਹ ਗੱਲ ਗਲਤ ਆ।
ਇਹ ਜਾਣਾ ਸਾਰਿਆਂ ਨੇ ਆ ਉਹ ਕਰਾ ਲਈ।
ਟੋਟਲੀ ਸਾਰੀ ਸਾਰੀਆਂ ਏਜੰਸੀਆਂ ਵਾਲੇ ਬਾਈ ਉਹ ਇਨਵਾਈਟ ਆ।
ਕਾਹਦੀ? ਅੱਛਾ
ਹਾਂ ਸਭ ਨੇ ਆਉਣਾ, ਸਭ ਨੂੰ ਵਾਰ-ਵਾਰ ਕਹਿ ਕੇ ਗਏ ਆ ਅੱਜ ਹੁਣ।
ਅੱਛਾ, ਤਾਂ ਹੀ ਤੇ ਲੱਗੀ ਆ ਸ਼ਾਇਦ।
ਠੀਕ ਆ, ਸਭ ਨੇ ਪਹੁੰਚਣਾ ਬਾਈ।
ਹਾਂ।
ਤੇ ਲੋਹੜੀ ਦਾ ਪ੍ਰੋਗਰਾਮ ਹੈ ਬਾਈ। ਠੀਕ ਹੈ ਜੀ, ਅੱਜ ਦੇ ਬਲੌਗ ਵਿੱਚ ਇੰਨਾ ਹੀ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ YouTube channel ਨੂੰ ਕਰ ਦਿਓ ਸਬਸਕ੍ਰਾਈਬ। ਤੇ ਕਿਸੇ ਵੀ ਵੀਰ ਨੇ ਟਰੈਕਟਰ ਕੋਈ ਵੀ ਖਰੀਦਣਾ ਜਾਂ ਵੇਚਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ ਜੀ। ਕਿਸੇ ਨੇ ਟਰੈਕਟਰ ਸੇਲ ਕਰਨਾ ਹੁੰਦਾ, ਆਪਣੇ ਟਰੈਕਟਰ ਦੀਆਂ ਫੋਟੋਆਂ, ਵੀਡੀਓਆਂ, ਰੇਟ ਦੱਸ ਦਿਆ ਕਰੋ ਜੀ। ਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਜੀ ਬਹੁਤ ਬਹੁਤ ਧੰਨਵਾਦ।